ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਥੱਕ ਗਿਆ ਸਰੀਰ।
ਆ ਗਏ ਮੰਮੀ?
ਹਾਂ, ਆ ਗਈ ਆਂ।
ਕਿੱਦਾਂ ਦੀ ਹੋਈ ਸੇਵਾ ਫਿਰ?
ਬੜੀ ਸੇਵਾ ਸੀ ਉੱਥੇ, ਲੈਂਟਰ ਪਿਆ ਵਾ।
ਅੱਛਾ।
ਗੁਰਦੁਆਰੇ ਦਾ।
ਪਾਣੀ ਪੀਣਾ?
ਨਹੀਂ ਨਹੀਂ, ਪਾਣੀ ਤੇ ਪੀਤਾ ਵਾ।
ਅੱਛਾ।
ਪਰ ਉਹਦਾ ਨਾ ਸਰੀਰ ਥੱਕ ਗਿਆ Raghbir.
ਸਰੀਰ ਫਿਰ ਥੱਕ ਹੀ ਜਾਂਦਾ ਹੈ ਵੀ ਦੂਰ ਹੀ ਕੰਮ।
ਦੂਰ ਹੀ, ਹਾਂ ਦੂਰ ਹੀ।
ਕਿੰਨੀ ਕੁ ਸੰਗਤ ਚੱਲ ਗਈ?
ਸੰਗਤ ਬਥੇਰੀ, ਸੰਗਤ ਵਾਧੂ।
ਠੀਕ ਆ।
ਹਾਂ, ਆਪਾਂ ਕੋ ਘਰੋਂ ਨਿਕਲਿਆ ਨਹੀਂ ਜਾਂਦਾ ਹੈਗਾ।
ਆਹੋ ਤੇ ਗੱਲ ਹੈਗੀ ਆ।
ਲੋਕੀ ਤੇ ਰੋਜ਼ ਜਾਂਦੇ ਆ ਵੀ ਜਿੱਦਾਂ ਹੁਣ ਅੱਠੀ ਦਿਨੀ ਗੱਡੀ ਜਾਂਦੀ, ਜ਼ਰੂਰ ਜਾਂਦੇ ਆ।
ਹਾਂ, ਹਰ ਘਰ ਤੋਂ ਜਾਂਦਾ ਹੀ ਆ।
ਸਾਡੇ ਘਰ ਦੀਆਂ ਉਹ ਗੱਲ ਵੀ ਜ਼ਿੰਮੇਵਾਰੀਆਂ ਨਹੀਂ ਮੁੱਕਦੀਆਂ, ਘਰਾਂ ਤੋਂ ਨਿਕਲਿਆ ਨਹੀਂ ਜਾਂਦਾ, ਨਹੀਂ ਤੇ ਲੋਕੀ ਤੇ ਬੜੀ ਸੇਵਾ ਕਰਦੇ। ਨਾਲੇ ਵੇਖ ਤੈਨੂੰ ਪਤਾ ਸੇਵਾ ਹੀ ਕੰਮ ਆਉਣੀ ਆ।
ਆ ਤੇ ਹੋਰ ਨਾਲ ਤੇ ਸੇਵਾ ਹੀ ਜਾਣੀ ਆ, ਹੋਰ ਤੇ ਕੋਈ ਜਾਣਾ ਨਹੀਂਗਾ।
ਹਾਂ, ਮੈਂ ਇਸੇ ਕਰਕੇ ਚੁੱਪ ਕਰਕੇ ਚੱਲ ਗਈ। ਮੈਂ ਇਹਨਾਂ ਨੇ ਤੇ ਮੈਨੂੰ ਕਹਿੰਦੇ ਰਹਿਣਾ ਨਹੀਂ ਜਾਣਾ, ਆਹ ਕੰਮ ਆਹ ਕੰਮ, ਕੰਮ ਹੁੰਦੇ ਰਹਿਣਗੇ।
ਤੁਸੀਂ ਤੇ ਚੱਲ ਗਏ।
ਹਾਂ।
ਤੇ ਬਲਜੀਤ ਦੱਸਦੀ ਮਗਰੇ ਇੱਕ ਬੀਬੀ ਆ ਗਈ।
ਅੱਛਾ, ਬੀਬੀ ਆਈ ਸੀ?
ਆਹੋ।
ਠੀਕ ਠਾਕ ਹੀ ਬੀਬੀ?
ਆਹੋ, ਠੀਕ ਠਾਕ ਹੀ।
ਕੰਮ ਆਈ ਸੀ?
ਆਹੋ, ਰਿਸ਼ਤੇ ਦੀ ਦੱਸ ਪਾਉਂਦੇ ਸੀ।
ਅੱਛਾ।
ਕਿ ਕੱਲਾ ਕੱਲਾ ਮੁੰਡਾ ਵਾ ਤੇ 10 11 ਕਿੱਲੇ ਜ਼ਮੀਨ ਆਉਂਦੀ ਮੁੰਡੇ ਨੂੰ।
ਫੇਰ Raghbir ਚੰਗਾ ਵਾ।
ਆਹੋ, ਹੈ ਤੇ ਵਧੀਆ ਵਾ, ਨਾਲ ਉਹਨੇ ਡੇਰੀ ਡੂਰੀ ਦਾ ਵੀ ਕੰਮ ਵਾ ਆਪਣਾ।
ਅੱਛਾ, ਕੰਮ ਚੰਗਾ ਫਿਰ ਉਹਨਾਂ ਦਾ ਹਨਾ।
ਆਹੋ, ਕੰਮ ਤੇ ਚੰਗਾ ਵਾ।
ਚੱਲ ਮੈਂ ਵੀ ਇਹੋ ਹੱਥ ਜੋੜਦੀ ਆ ਮਾਲਕ ਗਾੜੀ ਵੀ ਕੁੜੀ ਨੂੰ ਘਰ-ਬਾਰ ਚੰਗਾ ਮਿਲੇ।
ਨਾ ਘਰ ਬਾਰ ਤੇ ਚੰਗਾ, ਮੈਨੂੰ ਪੂਰੀ ਗੱਲ ਵੀ ਸੁਣ ਲਓ ਨਾ ਮੇਰੀ।
ਹੂੰ।
ਤੇ ਅਗਲਿਆਂ ਦੀ ਡਿਮਾਂਡ ਵਾ ਕਿ ਇੱਕ ਤੇ ਚਾਹੀਦਾ ਪੈਲਸ।
ਅੱਛਾ।
ਤੇ ਦੂਜਾ 11 ਮਿਲਣੀਆਂ ਕਰਨੀਆਂ।
ਹੈਂ?
11 ਮਿਲਣੀਆਂ।
ਅੱਛਾ।
ਹਾਂਜੀ।
ਹਾਏ ਹਾਏ, ਐਡੀ ਵੱਡੀ ਮੰਗ ਰੱਖ ਦਿੱਤੀ। ਹੁਣ ਤਾਂ ਲੋਕੀ ਸਰੋਪਿਆਂ ਨਾਲ ਮਿਲਣੀਆਂ ਕਰਨ ਡਏ ਆ, ਇਹਨਾਂ ਨੇ 11 ਮਿਲਣੀਆਂ ਕਰਕੇ ਤੇ ਕੀ ਲੈਣਾ ਵਾ?
ਆਂਦੇ ਹੋਰ ਅਸੀਂ ਦੇਣਾ ਲੈਣਾ ਕੁਛ ਨਹੀਂ।
ਹੈਂ, ਖਾਸ ਖਾਸ ਕਰ ਲੈਂਦੇ ਦੋ ਤਿੰਨ।
ਇਹੋ ਗੱਲ ਤੇ ਮੰਮੀ, ਇਹੋ ਤਾਂ ਗੱਲ ਬਲਜੀਤ ਆਂਦੀ ਕਿ ਚੱਲ ਮਾਂ ਦੀ ਕਰ ਦਾਂਗੇ ਤੇ ਪਿਓ ਦੀ ਕਰ ਦਾਂਗੇ।
ਆਹੋ, ਭਰਾ ਦੀ ਕਰ, ਆਹੋ ਚੱਲ ਭਰਾ ਦੀ ਵੀ ਹੋ ਜਾਂਦੀ।
ਤੇ ਚੱਲ ਬਹੁਤੀ ਗੱਲ ਕਿ ਮਾਮੇ ਦੀ ਕਰਾ ਦਾਂਗੇ ਮਿਲਣੀ। ਪਰ ਉਹ ਤੇ ਅਗਲਿਆਂ ਦੇ ਨਹੀਂ, ਅਸੀਂ ਇੰਨੀਆਂ ਹੀ ਕਰਨੀਆਂ ਵਾ।
ਦੱਸ।
ਤੇ ਮੈਂ ਕਿਹਾ ਬੀਬੀ ਤੂੰ ਏਦਾਂ, ਬਲਜੀਤ ਆਂਦੀ ਬੀਬੀ ਨੂੰ ਮੈਂ ਕਿਹਾ ਕਿ ਬੀਬੀ ਹਜੇ ਤੂੰ ਨਾ ਹਾਂ ਕਰੀ ਨਾ ਨਾ ਕਰੀ, ਅਸੀਂ ਘਰ ਆਪਣੇ ਸਲਾਹ ਕਰ ਲਾਂਗੇ, ਫਿਰ ਤੈਨੂੰ ਦੱਸ ਦਾਂਗੇ। ਤੇ ਉਹਨਾਂ ਜੇ ਤੂੰ ਗੱਲ ਕਰਨੀ ਤਾਂ ਉਹਨੇ ਕਰਨੀ ਕਿ ਸਰੋਪਿਆਂ ਨਾਲ ਮਿਲਣੀਆਂ ਹੋਣੀਆਂ ਹੀ ਤੇ ਚੱਲ ਕੌੜਾ ਕੋਟ ਪੈਲਸ ਦੀ ਜਿਹੜੀ ਗੱਲ ਉਹ ਪੈਲਸ ਹੀ ਕਰ ਲਾਂਗੇ, ਔਖੀ ਸੌਖੀ ਹੋਊਗੀ।
Raghbir ਵੇਖ ਲਾ ਜੇ ਕਿਤੇ ਹੱਥ ਪੈਰ ਵੱਜਦਾ ਵਾ ਤੇ, ਨਹੀਂ ਤੇ ਮੈਂ ਤਾਂ ਨਹੀਂ ਰਿਸ਼ਤੇ ਚੰਗੇ ਲੱਭਦੇ ਵੀ ਨਹੀਂ ਕਿ ਸਾਡੀ ਧੀ ਸੌਖੀ ਰਹੂਗੀ।
ਉਹ ਤੇ ਗੱਲ ਮੰਮੀ ਮੈਨੂੰ ਵੀ ਪਤਾ ਵਾ।
ਇੱਥੇ ਵੀ ਬੜੀਆਂ ਔਖੜ, ਇੱਥੇ ਵੀ ਤੇਰੇ ਸਾਹਮਣੇ ਬੜੀਆਂ ਔਖੜਾਂ ਵੇਖੀਆਂ ਨੇ।
ਹੈ ਤੇ ਗੱਲ ਤੁਹਾਡੀ ਠੀਕ ਆ, ਫਿਰ ਜਿਹੜਾ ਰੋਡ ਨਾਲ ਅੱਧਾ ਕਿੱਲਾ ਲੱਗਦਾ ਫਿਰ ਵੇਚ ਦਿੰਦੇ।
ਹਾਏ ਹਾਏ, ਜੇ ਉਹ ਵੇਚ ਦੇਗਾ ਫਿਰ ਤੁਸੀਂ ਕਿੱਥੋਂ ਰੋਟੀ ਖਾਓਗੇ?
ਤੇ ਗੱਲ ਤੇ ਫਿਰ ਉਹੀ ਆ।
ਤੈਨੂੰ ਵੀ ਤਾਂ ਉਹਦਾ ਹੀ ਆਸਰਾ ਵਾ।
ਹੋ ਗਿਆ, ਮੈਂ ਤਾਂ ਕਿਹਾ ਚੱਲ ਕਿਤੇ ਕਾਰੋਬਾਰ ਖੋਲਾਂਗੇ ਕੱਲ ਨੂੰ, ਜੀ ਏਜੰਟ ਵੀ ਹੋਣੀ ਆ।
ਆਹੋ ਜੀ ਏਜੰਟ ਤੋਂ।
ਤੇ ਅਸੀਂ ਤੇ ਆਨੇ ਕਿ ਚੱਲ ਸਿੱਧ ਪਤਾ ਜਿੱਦਾਂ ਦੇ ਆਪ ਵਾਂ ਉਦਾਂ ਦਾ ਕਿਤੇ ਰਿਸ਼ਤਾ ਵੇਖ ਲੈਂਦੇ।
ਹਾਏ ਹਾਏ, ਮੈਂ ਤਾਂ ਸੇਵਾ ਤੋਂ ਆਈ, ਬਾਬੇ ਨੇ ਚਲੋ ਚੰਗੀ ਖੁਸ਼ਖਬਰੀ ਸੁਣਾਈ ਸੀ ਤਾਂ ਵਿੱਚੇ ਹੀ ਨਾਲ ਆਹ ਗੱਲ ਕਰ ਦਿੱਤੀ ਵੀ ਇੰਨੀਆਂ ਮਿਲਣੀਆਂ। ਹੁਣ ਤੇ ਕਿਤੇ ਸੋਨਾ ਇਹਨੂੰ ਹੱਥ ਨਹੀਂ ਲੱਗਣ ਡਿਆ ਤੇ ਮਿਲਣੀਆਂ ਕਾਹਦੀਆਂ ਕਰ ਦੇਣੀਆਂ। ਜੇ ਸਰੋਪਿਆਂ ਨਾਲ ਕਰਦੇ ਤੁਸੀਂ ਕਹਿਣਾ ਵੀ ਜੇ ਸਰੋਪਿਆਂ ਨਾਲ ਕਰਨੀਆਂ ਫੇਰ ਤਾਂ ਅਸੀਂ ਦੱਸਦੀਆਂ ਵੀ ਤੁਸੀਂ 15 ਕਰਵਾ ਲਓ।
ਬਲਜੀਤ ਨੇ ਕਿਹਾ ਵਾ ਕਿ ਬੀਬੀ ਜੇ ਤੇ ਕਰਦੇ ਸਰੋਪਿਆਂ ਨਾਲ ਤੇ ਠੀਕ ਵਾ, ਉਦਾਂ ਫਿਰ ਸਮਝ ਲਾ ਕਿ ਨਾ ਹੀ ਹੈ ਇੱਕ ਹਿਸਾਬ ਦੀ।
ਹਾਂ। ਆਹੋ।
ਕਿ ਬਲਜੀਤ ਵੀ ਕਹਿੰਦਾ ਕਿ 11 ਲੱਖ ਰੁਪਏ ਦਾ ਸੋਨਾ ਬਣ ਜਾਣਾ।
ਇਹ ਤਾਂ ਗੱਲ ਹੈ ਵਾ।
ਆਹ ਚੱਕਰ ਵਾ।
ਹਾਏ ਹਾਏ, ਪਰ ਦੋ ਵਾਰੀ ਕੁੜੀ ਨੂੰ ਰਿਸ਼ਤਾ ਆਇਆ ਤੇ ਦੋਵੇਂ ਵਾਰੀ ਜਵਾਬ ਦੇ ਦਈਏ ਕਿੱਦਾਂ ਫਿਰ? ਉਹ ਜੇ ਪਹਿਲਾਂ ਹੀ ਮਾੜਾ ਆਇਆ ਤੇ ਤਾਂ ਜਵਾਬ ਦੇਤਾ, ਤੇ ਜੇ ਹੁਣ ਚੰਗਾ ਆਇਆ ਤੇ ਤਾਂ ਜਵਾਬ ਦੇਤਾ, ਤੇ ਕੀ ਆਖੂਗੀ ਅਗਲੀ ਵੀ ਇਹਨਾਂ ਨੇ ਕਿਹੜਾ ਚੌਦਵੀਂ ਦਾ ਚੰਦ ਲੱਭਣਾ।
ਚੱਲ ਮੰਮੀ ਕੋਈ ਨਹੀਂ, ਆਉਂਦੀ ਆ ਬਲਜੀਤ, ਫਿਰ ਬਲਜੀਤ ਦੀ ਵੀ ਸਲਾਹ ਲੈ ਲੈਨੇ ਆ, ਬਲਜੀਤ ਕੀ ਆਂਦੀ ਆ।
ਚਲੋ ਵੇਖ ਲਾ ਕੀ ਆਂਦੀ ਆ।
ਆਹੋ।
ਪੁੱਛ ਲਾ ਉਹਨੂੰ ਵੀ।
ਆ ਗਏ ਮੰਮੀ ਤੁਸੀਂ?
ਹਾਂ, ਆ ਗਈ ਆ।
ਥੱਕ ਗਏ ਹੋਣੇ ਆ।
ਥੱਕ ਗਈ, ਹੋਰ ਸਰੀਰ ਬੜਾ ਥੱਕਾ ਵਾ।
ਪਾਣੀ ਪੂਣੀ ਪੀਤਾ, ਲਿਆਵਾਂ?
ਮੈਂ ਤੇ ਕਹੇ ਮੰਮੀ ਨੇ ਨਹੀਂ ਪੀਣਾ।
ਨਹੀਂ ਨਹੀਂ, ਪਾਣੀ ਤੇ ਪੀਤਾ ਵਾ, ਪਾਣੀ ਪੀ ਕੇ ਆਈ ਆ।
ਹੂੰ।
ਪਾਣੀ ਉੱਥੇ ਰਾਹ ਚੋਂ ਪੀ ਲਿਆ ਸੀ।
ਆ ਲੈ ਲਾ ਕੁਰਸੀ ਤੇ ਤੇਰੇ ਨਾਲ ਇੱਕ ਮੰਮੀ ਨਾਲ ਸਲਾਹ ਕਰ ਲਈਏ।
ਕੁਰਸੀ ਲੈ ਕੇ ਬਹੁਤੀਆਂ ਗੱਲਾਂ ਹੁੰਦੀਆਂ, ਏਦਾਂ ਦੱਸ ਦੋ ਕੀ ਸਲਾਹ ਕਰਨੀ ਆ।
ਸਲਾਹ ਇਹੋ ਹੀ ਕਰਨੀ ਬਲਜੀਤ ਵੀ ਰਿਸ਼ਤਾ ਜਿਹੜਾ ਆਂਦੇ ਮਾਤਾ ਆਈ ਸੀ ਮਗਰੋਂ, ਤੇ ਕੀ ਤੇਰੀ ਸਲਾਹ, ਮੈਂ ਤਾਂ ਨਹੀਂ ਕਰ ਲਈਏ।
ਮੰਮੀ ਵੇਖ ਲਓ, ਆਪਣੀ ਮਰਜ਼ੀ ਆ ਤੁਹਾਡੀ, ਹੁਣ ਤੇ ਉਹ ਤੇ ਮਿਲਣੀਆਂ ਬੜੀਆਂ ਸੁਣਾਉਂਦੇ ਆ ਤੇ।
ਤੇ ਰਘਬੀਰ ਆਂਦਾ ਜਿਹੜੀ ਆਪਣੀ ਸੜਕ ਤੇ ਪੈਲੀ ਅੱਧਾ ਕਿੱਲਾ ਉਹ ਵੇਚ ਲਈਏ, ਚੱਲ ਕੁੜੀ ਸੌਖੀ ਰਹੂਗੀ, ਵਿਆਹੁਣੀ ਤੇ ਹੈਗੀ ਆ।
ਮੰਮੀ ਇਹ ਤੇ ਵਿਹਲੇ ਆ, ਇਹਨਾਂ ਨੂੰ ਤੇ ਇਹ ਨਹੀਂ ਪਤਾ ਲੱਗਦਾ ਪੈਲੀਆਂ ਮੁੜ ਕੇ ਬਣਦੀਆਂ ਵਾ। ਇੱਕ ਵਾਰੀ ਪੈਲੀਆਂ ਭੋਰ ਲਈਏ ਨਾ, ਮੁੜ ਕੇ ਉਹ ਗੱਲ ਨਹੀਂ ਬਣਦੀ। ਮੁੜ ਕੇ ਸਾਡੀ ਜੀ ਏਜੰਟ ਨੇ ਕੀ ਖਾਣਾ ਵਾ? ਪੈਲੀਆਂ ਦਾ ਤੇ ਆਸਰਾ ਵਾ, ਸਾਡੀਆਂ ਕਿਹੜੀਆਂ ਨੌਕਰੀਆਂ ਲੱਗੀਆਂ ਵਾ।
ਉਹ ਤਾਂ ਗੱਲ ਠੀਕ ਆ ਤੇਰੀ ਤੇ ਪਰ ਹੁਣ ਇਹਨੂੰ ਵੀ ਤੇ ਵਿਆਹੁਣਾ ਕਿ ਨਹੀਂ? ਉਹ ਨਾ ਮਾਤਾ ਆਖੂਗੀ ਵੀ ਜੇ ਮੈਂ ਪਹਿਲਾਂ ਮਾੜਾ ਰਿਸ਼ਤਾ ਲਿਆਂਦਾ ਤਾਂ ਤਾਂ ਜਵਾਬ ਦੇਤਾ, ਜੇ ਹੁਣ ਮੈਂ ਚੰਗਾ ਲਿਆਤਾ ਤਾਂ ਤਾਂ ਨਾ ਜਵਾਬ ਦੇਤਾ।
ਮੰਮੀ ਜੇ ਇਹਨੂੰ ਵਿਆਹੁਣਾ ਵਾ ਤੇ ਇਹਦਾ ਮਤਲਬ ਇਹ ਥੋੜੀ ਆ ਵੀ ਆਪਣਾ ਹੀ ਘਰ ਬਾਹਰ ਗਹਿਣੇ ਪਾ ਕੇ ਵੇਚ ਕੇ ਤੇ ਫੇਰ ਹੀ ਵਿਆਹੁਣਾ ਵਾ। ਹੋਰ ਵੀ ਰਿਸ਼ਤੇ ਬਥੇਰੇ ਆ ਜਾਣੇ, ਇਹ ਆਖਰੀ ਰਿਸ਼ਤਾ ਨੀ ਗਾ ਹੈਗਾ ਵੀ ਇਹ ਆ ਕੇ ਤੇ ਮੁੜ ਕੇ ਆਉਣਾ ਹੀ ਨਹੀਂ ਹੈਗਾ। ਆਹ ਕਿਸ ਤਰ੍ਹਾਂ ਦੀਆਂ ਤੁਹਾਡੀਆਂ ਗੱਲਾਂ ਹੋਈਆਂ? ਜਿੱਦਾਂ ਤੁਹਾਡੇ ਮੁੰਡੇ ਨੇ ਤੁਹਾਨੂੰ ਮਗਰ ਲਾ ਲਿਆ, ਉਦਾਂ ਤੁਸੀਂ ਮਗਰ ਲੱਗ ਗਏ ਆ।
ਲੈ ਆ ਵੇਖ ਲੈ।
ਗੱਲ ਬਲਜੀਤ ਉਹ ਨਹੀਂ ਕਿ ਮੈਂ ਕਿਹਾ ਚੱਲ ਕੁੜੀ ਸੌਖੀ ਰਹੂਗੀ ਆਪਣੀ।
ਕੁੜੀ ਨੂੰ ਸੌਖੀ ਕਰ ਲਓ, ਆਪ ਅਸੀਂ ਭਾਵੇਂ ਔਖੇ ਹੋ ਜਾਈਏ ਹਾਂ।
ਨਹੀਂ ਭੈਣੇ, ਮੈਂ ਤਾਂ ਪਹਿਲਾਂ ਹੀ ਇਹਨੂੰ ਕਿਹਾ ਜਦੋਂ ਇਹਨੇ ਪੈਲੀ ਦਾ ਨਾਂ ਲਿਆ ਵੀ ਵੇਚ ਲਈਏ, ਮੈਂ ਤਾਂ ਪਹਿਲਾਂ ਹੀ ਕਿਹਾ ਵੀ ਤੂੰ ਕੀ ਕਰੇਗਾ, ਤੂੰ ਕੀ ਖਾਣਾ, ਤੇਰੇ ਕਿਤੇ ਚ ਵੀ ਮੈਨੂੰ ਤੁਹਾਡਾ ਫਿਕਰ ਹੀ ਨਹੀਂਗਾ, ਕੱਲਾ ਮੈਨੂੰ ਕੁੜੀ ਦਾ ਹੀ ਫਿਕਰ ਵਾ। ਏਦਾਂ ਕਾਹਨੂੰ ਕਰਦੀ ਹੁੰਨੀ ਤੂੰ?
ਮੰਮੀ ਤੁਹਾਡੇ ਤੇ ਬੋਲ ਚਾਲਣ ਤੋਂ ਤੇ ਇਹੋ ਹੀ ਲੱਗਣ ਡਿਆ ਪਤਾ ਵੀ ਤੁਹਾਨੂੰ ਕੱਲੀ ਕੱਲੀ ਕੁੜੀ ਦਾ ਹੀ ਆ, ਸਾਡਾ ਤੇ ਕੋਈ ਹੈ ਹੀ ਨਹੀਂ ਆ।
ਲੈ ਦੱਸ।
ਉਹ ਇਹ ਸਲਾਹ ਤੇ ਮੰਮੀ ਨੂੰ ਮੈਂ ਹੀ ਦਿੱਤੀ ਸੀ, ਤੂੰ ਨਾ ਮੰਮੀ ਦੇ ਦੁਆਲੇ ਹੋ ਗਈ ਹੁੰਦੀ।
ਮੇਰੀ ਗੱਲ ਸੁਣ, ਸਲਾਹਾਂ ਇਹੋ ਜਿਹੀਆਂ ਘੱਟ ਦਿਆ ਕਰੋ, ਜਿਹੜੀ ਗੱਲ ਬਣਨੀ ਨੀ ਨਾ ਉਹ ਆਪਾਂ ਕਹਿਣੀ ਵੀ ਨੀ ਗੀ ਹੈਗੀ। ਆਹ ਕਿੱਦਾਂ ਦੀਆਂ ਗੱਲਾਂ ਹੋਈਆਂ, ਪੈਲੀ ਵੇਚ ਲਈ ਆ, ਉਹ ਪੈਲੀ ਵੇਚ ਕੇ ਵੀ ਲੋਕੀ ਕੁੜੀਆਂ ਵਿਆਹੁੰਦੇ ਹੁੰਦੇ ਆ। ਅੱਜ ਤੁਹਾਡੇ ਘਰ ਦੇ ਨਵਾਂ ਹੀ ਰਿਵਾਜ ਮੈਂ ਵੇਖਿਆ ਵਾ।
ਤੇ ਜੀ
ਉਹਨਾਂ ਨੂੰ ਮਿਲਣੀਆਂ ਪਾ ਦੋ, ਉਹਨਾਂ ਨੂੰ ਤਾਂ ਥਾਈਂ ਥਾਈਂ ਵੰਡਿਆ ਜਾਣਾ ਉਹਨਾਂ ਦਾ ਸੋਨਾ, ਤੇ ਸਾਡੇ ਤੇ ਉੱਥੇ ਕੁੰਡਾ ਹੋ ਜਾਣਾ।
ਨਹੀਂ, ਜਦੋਂ ਪੱਲੇ ਨਾ ਕੋ ਹੋਵੇ ਤੇ ਲੋਕੀ ਫਿਰ ਗਰਜਾਂ ਕਰਦੇ ਹੀ ਆ, ਪੈਲੀ ਬੰਨਿਆਂ ਤੋਂ ਕਰਨੀਆਂ ਔਰ ਕਿੱਥੋਂ ਕਰਨੀਆਂ ਦੱਸ ਮੈਨੂੰ? ਕੋਈ ਦੇ ਦੂ ਸਾਨੂੰ ਇੰਨਾ ਪੈਸਾ ਵਿਆਹ ਕਰਨ ਵਾਸਤੇ?
ਉਹ ਮੰਮੀ ਕੋਈ ਮੂਰਖ ਹੀ ਹੁੰਦਾ ਵਾ ਜਿਹੜਾ ਆਪਣੀ ਪੈਲੀ ਭੋਰਦਾ ਵਾ। ਮੈਂ ਅੱਜ ਤੱਕ ਨਹੀਂ ਵੇਖਿਆ ਵੀ ਕਿਸੇ ਨੇ ਆਪਣੀ ਪੈਲੀ ਵੇਚੀ ਹੋਵੇ। ਉਹ ਸ਼ਦਾਈ ਹੁੰਦੇ ਜਿਹੜੇ ਵੇਚ ਕੇ ਵੇਚ ਕੇ ਤੇ ਮੁੜ ਕੇ ਨਿਆਣਾ ਜੋਗਾ ਕੱਖ ਨਹੀਂ ਛੱਡਦੇ, ਹੱਥ ਵੱਢ ਕੇ ਬਹਿ ਜਾਂਦੇ ਆ।
ਚੱਲ ਭੈਣੇ, ਅਸੀਂ ਸ਼ਦਾਈ ਚੰਗੇ, ਮੈਂ ਤਾਂ ਅੱਗੇ ਸ਼ਦੈਣ ਹੋ ਗਈ ਆ।
ਉਹਨਾਂ ਨੂੰ ਪੁੱਛ ਲਓ ਓਦਾਂ ਵੀ ਉਸ ਤਰ੍ਹਾਂ ਹੀ ਕਰਨਾ ਵਾ, ਪੈਸੇ ਦਾ ਖਰਚਾ ਚੁੱਕ ਲਾਂਗੇ, ਮਿਲਣੀਆਂ ਸਾਡੇ ਕੋਲ ਨਹੀਂ ਹੁੰਦੀਆਂ, ਲੱਖਾਂ ਲੱਖਾਂ ਦੇ ਸੋਨੇ ਨਹੀਂ ਪੈਂਦੇ।
ਤੂੰ ਉਹਨੂੰ ਚੰਗੀ ਤਰ੍ਹਾਂ ਪੁੱਛਿਆ ਸੀ? ਖਰਿਆ ਸਰੋਪਿਆਂ ਨਾਲ ਮਿਲਣੀਆਂ ਨਹੀਂ ਕਰਨੀਆਂ ਚਾਹੁੰਦੇ।
ਮੰਮੀ, ਸਰੋਪਿਆਂ ਨਾਲ ਕਰਨਾ ਚਾਹੁੰਦੇ, ਉਹ ਕਹਿੰਦੀ ਵੀ ਜੇ ਤਗੜਾ ਘਰ ਲੱਭਣਾ ਵਾ ਤੇ ਫਿਰ ਮਿਲਣੀਆਂ ਤੁਹਾਨੂੰ ਕਰਨੀਆਂ ਪੈਣੀਆਂ, ਪੈਲਸਾਂ ਦਾ ਖਰਚੇ ਵੀ ਕਰਨੇ ਪੈਣੇ।
ਤੂੰ ਗੱਲ ਖੋਲੀ ਸੀ ਚੰਗੀ?
ਤੁਹਾਨੂੰ ਕੀ ਲੱਗਦਾ ਮੈਂ ਕੋਈ ਗੱਲ ਨਹੀਂ ਖੋਲੀ? ਮੈਂ ਸਾਰੀਆਂ ਗੱਲਾਂ ਖੋਲੀਆਂ ਸੀ। ਮੈਂ ਕਿਹਾ ਵੀ ਸਾਡੇ ਕੋਲ ਇੰਨਾ ਕੁਛ ਨਹੀਂ ਦਿੱਤਾ ਜਾਣਾ, ਪਰ ਬੀਜੀ ਕਹਿੰਦੇ ਆ ਵੀ ਜੇ ਤਗੜਾ ਘਰ ਲੱਭਣਾ ਵਾ ਨਾ, ਫਿਰ ਇੰਨਾ ਕੁ ਤੁਹਾਨੂੰ ਕਰਨਾ ਹੀ ਪੈਣਾ ਵਾ। ਅੱਜ ਦੇ ਅਸੀਂ ਪੈਲੀ ਗਹਿਣੇ ਪਾ ਦਾਂਗੇ ਜਾਂ ਵੇਚ ਦਾਂਗੇ ਤੇ ਕੱਲ ਨੂੰ ਹੋਰ ਡਿਮਾਂਡ ਕਰ ਦਿੱਤੀ ਤੇ ਫਿਰ ਘਰ ਗਹਿਣੇ ਪਾ ਦਿਓ।
ਨਹੀਂ, ਮੈਂ ਤੇ ਬਲਜੀਤ ਇਹ ਸੋਚਦੀ ਵੀ ਚੱਲ ਕੁੜੀ ਕਿਤੇ ਸੌਖੀ ਰਹੂਗੀ। ਇੱਥੇ ਵੀ ਤੈਨੂੰ ਮੈਂ ਉਹ ਰਘਬੀਰ ਨਾਲ ਗੱਲਾਂ ਕਰਨ ਡਈ ਵੀ ਬੜੇ ਔਖੇ ਦਿਨ ਵੇਖੇ ਉਹਨੇ, ਪਿਓ ਮਰ ਗਿਆ ਤੇ ਬੜਾ ਉਹਨੇ ਟਾਈਮ ਔਖਾ ਕੱਢਿਆ। ਤੈਨੂੰ ਕੀ ਪਤਾ ਸੀ ਕਿੱਦਾਂ ਕੱਢਿਆ ਮਾਵਾਂ ਧੀਆਂ ਨੇ।
ਮੰਮੀ, Raghbir ਨੇ ਵੀ ਤਾਂ ਔਖਾ ਹੀ ਕੱਢਿਆ ਤੁਹਾਡੇ ਨਾਲ, ਉਹਨੇ ਨੀ ਔਖਾ ਕੱਢਿਆ?
ਕੱਢਿਆ ਤਾਂ ਹੈਗਾ ਵਾ, ਪਰ ਚੱਲ ਹੁਣ ਅਸੀਂ ਆਪਣੇ ਘਰ ਰੋਟੀ ਖਾਣ ਡਏ ਸੀ, ਮੈਂ ਕਿਤੇ ਇਹ ਤੱਤੀ ਕਿਤੇ ਸੌਖੀ ਰਹੂਗੀ।
ਉਹ ਚਲੋ ਤੁਸੀਂ ਰੌਲਾ ਨਾ ਪਾਓ, ਬੀਬੀ ਨੇ ਮੈਂ ਆਪ ਗੱਲ ਕਰ ਲੂੰਗਾ।
ਮੇਰੀ ਗੱਲ ਸੁਣੋ, ਭੈਣ ਤੁਹਾਡੀ ਕਿਤੇ ਰਹੀ ਖਈ ਨਹੀਂ ਆ, ਪੜ੍ਹੀ ਵੀ ਹੈਗੀ ਆ, ਸੋਹਣੀ ਵੀ ਹੈਗੀ ਆ, ਉਹਨੂੰ ਚੰਗੇ ਘਰ ਰਿਸ਼ਤਾ ਮਿਲ ਜਾਣਾ ਵਾ। ਇੰਨੀ ਨੀ ਫਿਕਰ ਕਰਨ ਦੀ ਲੋੜ। ਇੱਕ ਆਇਆ ਵਾ ਨਾ, ਮੁੜ ਕੇ ਫੇਰ ਆ ਜਾਊਗਾ।
ਉਹ ਚੰਗਾ ਬਾਬਾ।
ਇੰਨਾ ਕਰ ਲੈ ਸਲਾਹ ਤੂੰ, ਆਨਾ ਇਹਨਾਂ ਸਲਾਹ ਕਰਨੀ, ਇਹਨੇ ਤਾਂ ਗਾੜੀਆਂ ਹੋਰ ਹੀ ਕਹਾਣੀਆਂ ਸੁਣਾਉਣੀਆਂ। ਇਹਨਾਂ ਸਲਾਹ ਕਰਨ ਦਾ ਤਾਂ ਕੋਈ ਫਾਇਦਾ ਹੀ ਨਹੀਂ ਸਾਨੂੰ।
ਮੰਮੀ।
ਹਾਂ।
ਹਾਈ ਕੀ ਲੱਭਣ ਡਈ ਆ?
ਨੀ ਭਿੰਡੀਆਂ ਲੱਭਣ ਡਈ, ਹੋਰ ਕੀ ਬਤਾਊਂ ਲੱਭਣ ਡਈ ਇੱਥੋਂ?
ਕਿੰਨੇ ਖਾਣੀਆਂ?
ਆਪ ਹੀ ਖਾਣੀਆਂ, ਤੁਸੀਂ ਖਾਣੀਆਂ, ਹੋਰ ਕਿੰਨੇ ਖਾਣੀਆਂ?
ਮੈਂ ਤੁਹਾਨੂੰ ਪਤਾ ਮੈਂ ਆ ਭਿੰਡੀਆਂ ਭੁੰਡੀਆਂ ਜਿਹੀਆਂ ਨਹੀਂ ਖਾਣੀਆਂ, ਨਾ ਮੇਰਾ ਜੀ ਕਰਦਾ। ਆ ਤੀਜੇ ਕੁ ਦਿਨ ਭਿੰਡੀਆਂ ਤੜਕ ਕੇ ਰੱਖ ਲੈਨੇ ਆ।
ਨੀ 80 ਰੁਪਈਆ ਕਿਲੋ ਆ ਇਹ ਵੀ, ਜਿਹੜੀਆਂ ਤੂੰ ਆਨੀ ਭਿੰਡੀਆਂ ਭਿੰਡੀਆਂ ਕਰਦੀ ਆਂ।
ਮੈਂ ਨਹੀਂ ਖਾਣੀਆਂ, ਆ ਮੌਸਮ ਜਿਹਾ ਲੰਘ ਗਿਆ, ਹੁਣ ਮੀਂਹ ਮੂੰਹ ਪੈ ਕੇ ਤਾਂ ਓਦਾਂ ਨਹੀਂ ਇਹ ਸਵਾਦ ਲੱਗਦੀਆਂ।
ਰਾਜਵਿੰਦਰ, ਕਿਤੇ ਭਰ ਕੇ ਧਰੀਆਂ ਹੋਣ ਨਾ, ਕਿਤੇ ਕੁੜਕੜੀਆਂ ਬਣਦੀਆਂ, ਸਵਾਦ ਆ ਜਾਂਦਾ ਰੋਟੀ ਖਾਣ ਦਾ। ਮੈਂ ਤੈਨੂੰ ਬਣਾ ਕੇ ਦਊਂਗੀ।
ਮੰਮੀ, ਤੇਰੇ ਨਾਲ ਨਹੀਂ ਓਦਾਂ ਬੰਦਾ ਵਾਰੇ ਆ ਸਕਦਾ, ਤੂੰ ਵਾਰੇ ਆਉਣ ਹੀ ਨਹੀਂ ਦਿੰਦੀ ਕਿਸੇ ਨੂੰ। ਜੇ ਤੈਨੂੰ ਕਹਿ ਤਾ ਨਾ ਨਹੀਂ ਖਾਣੀਆਂ, ਤੂੰ ਹੀ ਗਾਂਹ ਦੀ ਗਾਂਹ ਜਾ ਕੇ ਦੱਸਣਾ ਵੀ ਕਿੱਦਾਂ ਖਾਣੀਆਂ ਵਾ।
ਨਾ ਖਾਓ, ਮੈਨੂੰ ਕੀ ਲੋੜ ਵਾ ਉਹ ਗੱਲ ਮੱਛਰ ਲੜਾਉਣ ਦੀ, ਨਾਲੇ ਤੋੜ ਕੇ ਦੇਣ ਦੀ ਤੁਹਾਨੂੰ, ਤੁਸੀਂ ਤੇ ਵਿਹਲੀਆਂ ਜੇ।
ਮੰਮੀ, ਹੁਣ ਇੱਧਰ ਕਿੱਧਰ ਵੜ ਚੱਲੇ ਆ? ਬਰਸਾਤ ਦਾ ਮੌਸਮ ਆ, ਕੋਈ ਲੜਾ ਲੜੂ ਲਊਂਗੇ।
ਨਹੀਂ, ਕੋਈ ਗੱਲ ਨਹੀਂ, ਪਰਮਾਤਮਾ ਰਾਖਾ, ਕਿਤੇ ਨੀ ਕੁਛ ਲੜ ਚੱਲਿਆ। ਤੈਨੂੰ ਕੀ ਪਤਾ ਸਬਜ਼ੀਆਂ ਮਰ ਕੇ, ਉਹ ਗੱਲ ਪਤਾ ਮੀਂਹਾਂ ਕਰਕੇ ਸਬਜ਼ੀਆਂ ਕਿਹੜੀਆਂ ਲੱਗਣ ਡੀਆਂ, ਜੇ ਦੋ ਚਾਰ ਲੱਗਦੀਆਂ ਆਹ ਲੈ ਫੜ, ਮੁੰਡੇ ਨੂੰ ਹੀ ਭੁੰਦਾਂਗੇ ਦੋ ਭਿੰਡੀਆਂ।
ਆ ਮੁੰਡਾ ਭਿੰਡੀਆਂ ਤੋਂ ਉਧਰਿਆ ਵਾ। ਏਦਾਂ ਕਰੋ, ਮਿਰਚਾਂ ਤੋੜੋ ਹਰੀਆਂ ਹਰੀਆਂ।
ਮਿਰਚਾਂ ਤੋੜਦੀ ਆ, ਕੀ ਕਰਾਂ, ਮਿਰਚਾਂ ਵੀ ਤੋੜਦੇ ਆ, ਕੋਈ ਗੱਲ ਨਹੀਂ। ਮੈਨੂੰ ਭਿੰਡੀਆਂ ਵੇਖ ਲੈਂਦੇ, ਮੈਂ ਕਿਹਾ ਚੱਲ ਉਹ ਵਿਚਾਰੇ ਨੇ ਆਉਣਾ ਵਾ ਪੱਠਾ ਤੱਥਾ ਲੈ ਕੇ, ਉਹਨੂੰ ਮਾਸਾ ਤਾਜ਼ੀ ਸਬਜ਼ੀ ਬਣਾ ਦਿੰਨੀ ਆ।
ਤਾਜ਼ੀ ਸਬਜ਼ੀ ਬਣਾਉਣ ਡਏ ਦੱਸ ਹੈਂ।
ਤੂੰ ਤਾਂ ਖਾਣੀ ਨਾ ਹੋਈ, ਤੈਨੂੰ ਤਾਂ ਕਿਤੇ ਲੜਦੀਆਂ ਭਿੰਡੀਆਂ ਕਿਤੇ।
ਭਿੰਡੀਆਂ ਤੋੜਨੀਆਂ ਕਿਹੜਾ ਸੌਖੀਆਂ, ਅੱਧੀ ਤੇ ਕੰਡ ਲੜ ਜਾਂਦੀ ਹੈ।
ਉਹ ਕੁਛ ਨੀ ਹੁੰਦਾ, ਕਿਤੇ ਨੀ ਗੋਲੀ ਵੱਜ ਲਈ ਕੰਡ ਨੂੰ। ਲੋਕੀ ਕਿਤੇ ਭਿੰਡੀਆਂ ਤੋੜਨ ਜਾਂਦੀਆਂ ਤੇ ਤੂੰ ਕਹਿੰਦੀ ਵੀ ਕੰਡ ਲੜਦੀ ਏ। ਤੂੰ ਬਹੁਤੀ ਹੁਣ ਰਾਜਵਿੰਦਰ ਸੋਹਲ ਬਣੀ ਜਾਂਦੀ ਏ।
ਵਾਧੂ ਇੰਨੀਆਂ ਕੀ, ਚਾਰ ਵਿੱਚ ਕੰਡੇ ਪਾ ਲਿਓ।
ਆਹੋ, ਆ ਲੈ ਫੜ, ਦੋ ਤੈਨੂੰ ਆ ਵੀ ਤੋੜਤੀਆਂ ਮਿਰਚਾਂ। ਆਵੇ ਕਿਆ ਸੋਹਣੀਆਂ ਭਿੰਡੀਆਂ ਤੇ ਕਿਆ ਸੋਹਣੀਆਂ ਮਿਰਚਾਂ।
ਆ ਟੂਣਾ ਕੀਤਾ ਵਾ?
ਭੈਣੇ ਟੂਣਾ ਚੱਲ ਗਾ, ਟੂਣਾ ਕਰਦੀ ਫਿਰਦੀ, ਕਿੱਥੋਂ ਪੁੱਠੀਆਂ ਗੱਲਾਂ ਤੈਨੂੰ ਆਉਂਦੀਆਂ। ਇੱਥੇ ਵੀ ਦੋ ਕੁ ਹੈਗੀਆਂ ਸੀ, ਉਹ ਵੀ ਤੈਨੂੰ ਲਾ ਦਾਂ।
ਜੇ ਹੁਣ ਤੂੰ ਖਾਧੀਆਂ ਨਾ ਤੇ ਵੇਖੀ ਕਿੱਦਾਂ ਮੈਂ ਲੂਣ ਘੁੱਟਣਾ ਹੀ ਫੇਰਨਾ ਤੈਨੂੰ।
ਮਾਤਾ, ਮੈਨੂੰ ਤਾਂ ਲੱਗਦਾ ਜਿੰਨਾ ਚਿਰ ਤੂੰ ਗਿੱਟਾ ਗੋਡਾ ਕਢਾਇਆ ਨਾ, ਤੂੰ ਨਹੀਂ ਇੱਧਰ ਆਉਣਾ।
ਨਹੀਂ, ਕੁਛ ਨਹੀਂ ਹੁੰਦਾ, ਆ ਤੁਹਾਡੇ ਕੰਮ ਕਰਨ ਵਾਲੇ ਆ ਜਿਹੜੇ ਮੈਂ ਕਰਦੀ ਤੇ ਤੂੰ ਡਰਦੀ ਫਿਰਦੀ ਆਂ।
ਉਹ ਚਟਪਟਾ ਜਿਹਾ ਬਣਾਉ ਹਾਂ ਭਿੰਡੀਆਂ ਨਾਲੋਂ।
ਤੇ ਬਣਾ ਹਾਂ, ਬਣਾਓ ਨਾਲੇ ਖਾਓ। ਆ ਲੈ ਫੜ, ਆਵੇ ਚੱਲ ਇਹਨੇ ਨਾਲ ਡੰਗ ਹੋ ਜਾਣਾ। ਵਿੱਚ ਦੋ ਵਿੱਚ ਗੰਢਾ ਪਾਇਓ ਤੇ ਮੁੰਡੇ ਨੂੰ ਬਣਾ ਕੇ ਤੇ ਦਿਓ ਸਬਜ਼ੀ। ਆ ਪਤਾ ਨਹੀਂ ਬੂਟਿਆਂ ਨੂੰ ਹੈਗੀ ਹੈਂ।
ਡੰਗ ਹੋਣਾ ਕਿਤੇ ਜ਼ਿਆਦਾ ਤਾਂ ਨਹੀਂ ਹੋ ਜਾਣਾ?
ਬਲਜੀਤ, ਆ ਪੁੱਤ ਇੰਨੀਆਂ ਕੁ ਭਿੰਡੀਆਂ ਲੱਥੀਆਂ ਤੇ ਆ ਤੁੜਕਲਾ ਇੱਕ ਗੰਢਾ ਪਾ ਕੇ ਮੁੰਡੇ ਜੋਗੀਆਂ।
ਹਾਏ ਮੰਮੀ, ਇਹ ਤੇ ਮੰਡੀ ਖੜਨੀਆਂ ਸੀ, ਇੰਨੀਆਂ ਜ਼ਿਆਦੀਆਂ ਭਿੰਡੀਆਂ ਵਾ ਤੇ ਮੰਡੀ ਖੜੋ ਹਾਂ ਇਹਨਾਂ ਨੂੰ।
ਤੇ ਫਿਰ ਏਦਾਂ ਕਰ, ਤੂੰ ਇਹਨੂੰ ਸਿਰ ਤੇ ਬੰਨ ਕੇ ਤੇ ਲੈ ਜਾ ਤੇ ਚਾਹ ਦੇ ਆ ਮੰਡੀ ਚੋਂ। ਤੂੰ ਹੀ ਤਾਂ ਉਧਰੋਂ ਤੇਰੀ ਨਨਾਣ ਨੇ ਨੀ ਮੇਰਾ ਖਹਿੜਾ ਛੱਡਿਆ, ਬੱਤੀ ਬੱਤੀ ਗੱਲਾਂ ਕੀਤੀਆਂ, ਹੁਣ ਤੂੰ ਕਰ ਲਾਪਾ।
ਆਹੋ, ਦੋ ਕੁ ਭਿੰਡੀਆਂ ਕਿਹਦੇ ਕਿਹਦੇ ਨਾਸਾਂ ਤੇ ਦੇਣ?
ਜਿੰਨੀਆਂ ਕੁ ਲੱਗੀਆਂ ਮੈਂ ਉਨੀਆਂ ਕੁ ਲਾਹ ਲਿਆਈ ਆਂ।
ਪਹਿਲਾਂ ਮੈਨੂੰ ਇਹ ਦੱਸੋ, ਇਹ ਕਿਹਦੀਆਂ ਕਿਹਦੀਆਂ ਨਾਸਾਂ ਤੇ ਦੇਣੀਆਂ ਵਾ, ਦੱਸੋ ਹਾਂ ਪਹਿਲਾਂ।
ਮੈਂ ਨਾਸਾਂ 'ਚ ਨਹੀਂ ਦੇਣ ਨੂੰ ਲਿਆਂਦੀਆਂ। ਇੱਕ ਗੰਢਾ ਪਾ ਤੇ ਮੁੰਡੇ ਜੋਗੀਆਂ ਬਣਾ ਦੇ, ਜੇ ਨਹੀਂ ਉਹਨੂੰ ਫੋਨ ਕਰ, ਭਾਈ ਅੱਧਾ ਕਿਲੋ ਹੋਰ ਲੈ ਆਵੇ। ਇਹ ਪੱਕ ਹੀ ਜਾਣੀਆਂ ਇੱਥੇ ਲੱਗੀਆਂ।
ਇਹਨਾਂ ਦੋਵਾਂ ਭਿੰਡੀਆਂ ਬਦਲੇ ਹੋਰ ਭਾਈ ਅੱਧਾ ਕਿਲੋ ਲਿਆਉਣੀ ਆ ਤੇ ਇਹਦੇ ਨਾਲੋਂ ਬਿਹਤਰ ਆਪਾਂ ਮਸਰਾਂ ਦੀ ਦਾਲ ਬਣਾਉਂਦੇ ਆ। ਘਰੋਂ ਨਾਲੇ ਸਾਡੇ ਘਰੋਂ ਸਰ ਜੂਗਾ।
ਸੁੱਟਦਾ ਹੁਣ ਇਹਨਾਂ ਨੂੰ, ਸੁੱਟਦਾ ਇਹਨਾਂ ਨੂੰ।
ਹੁਣ ਰਹਿਣ ਦੋ ਪਈਆਂ ਕਿ ਜਿਹੜੇ ਲੈ ਹੀ ਆਂਦੀਆਂ, ਇੰਨਾ ਭਾਰ ਚੁੱਕ ਕੇ ਲਿਆਂਦਾ ਵਾ।
ਨਹੀਂ, ਮੈਂ ਮੱਛਰ ਲੜਾ ਲਾ ਕੇ ਖੁਰ ਛਿੱਲ ਲਿਆ ਤੇ ਤੁਸੀਂ ਗੱਲਾਂ ਕਰਨੋਂ ਨਹੀਂ ਹਟਣ ਡੀਆਂ। ਨਾਲੇ ਤੁਹਾਨੂੰ ਬਾਹਰੋਂ ਅੰਦਰੋਂ ਮਾੜੀ ਮੋਟੀ ਸਬਜ਼ੀ ਲਿਆ ਕੇ ਦਿੰਨੀ ਆ, ਨਾਲੇ ਤੁਸੀਂ ਮੈਨੂੰ ਗੱਲਾਂ ਕਰਦੀਆਂ ਜੇ। ਉੱਥੇ ਵੜਦਾ ਨਹੀਂ ਕੋਈ ਵੀ।
ਤੁਹਾਨੂੰ ਤੇ ਓਹੋ, ਤੁਹਾਨੂੰ ਤੇ ਮੱਛਰ ਕੋਈ ਜ਼ਿਆਦਾ ਹੀ ਲੜਦਾ ਵਾ ਤੇ ਬਣਾ ਲੂੰਗੀ।
ਬਣਾ ਲਾ ਫਿਰ, ਉਹਨੇ ਆਉਣਾ ਵਿਚਾਰੇ ਨੇ ਖਪੇ ਤਪੇ ਕੰਮ ਤੋਂ ਤੇ ਖਾ ਲੂਗਾ ਇੱਕ ਅੱਧੀ ਰੋਟੀ।
ਆਹੋ, ਚੰਗਾ ਪਨੀਰ ਲਿਆ ਕੇ ਦਿੱਤਾ ਈ ਉਹ ਖਪੇ ਤਪੇ ਨੇ ਉਹਨਾਂ ਤੇ ਪਨੀਰ ਲਿਆ ਕੇ ਦਿੱਤਾ ਨਾ ਵੀ ਬਣਾ ਦੇ, ਤਾਕਤ ਆ ਜੂਗੀ। ਭਿੰਡੀਆਂ ਵੀ ਲਿਆਂਦੀਆਂ, ਐ ਲਿਆਂਦੀ ਤੇ ਮੈਂ ਸਾਣ ਮਾਰਨ ਡਈ ਮੰਮੀ।
ਅੱਛਾ, ਆਹ ਵੀ ਹੋ ਗਿਆ ਤੇ ਆ ਵੀ ਦਿੱਤੇ ਗਏ, ਇੱਥੇ ਤੱਕ ਦਿੱਤੇ ਗਏ ਆ। ਆਹ ਰਹਿ ਗਏ ਫਿਰ ਦੇਣ ਵਾਲੇ।
ਰਘਵੀਰ, ਕਾਹਦਾ ਹਿਸਾਬ ਕਿਤਾਬ ਕਰਨ ਡਿਆ ਵਾਂ?
ਉਹ ਮੰਮੀ, ਖਾਦ ਵਾਲੇ ਦਾ ਹਿਸਾਬ ਆ ਇੱਥੇ ਤੱਕ ਦੇਤੇ ਆ ਪੈਸੇ ਤੇ ਆਹ ਥੋੜੇ ਜਿਹੇ ਰਹਿ ਗਏ ਆ ਉਹਦੇ ਰੁਪਿਆ 4 ਤੇ 3 7 ਤੇ 8000 ਰੁਪਇਆ ਰਹਿ ਗਿਆ ਉਹਦਾ ਦੇਣ ਵਾਲਾ ਬਸ।
ਕਿੰਨੇ ਕੁ ਰਹਿ ਗਏ? ਅੱਛਾ, ਤੇ
ਆਹੋ, ਮੈਂ ਕਿਹਾ ਚੱਲ ਕੋਈ ਨਹੀਂ, ਫਸਲ ਆਉਂਦੀ ਫਿਰ ਇਹ ਵੀ ਦੇ ਆਉਂਦੇ ਆ।
ਆਹੋ, ਚੱਲ ਸਿਰੋਂ ਲੱਥੇ, ਮੁੜ ਕੇ ਵੀ ਲੋੜ ਹੁੰਦੀ ਗਾੜੀ।
ਆਹੋ।
ਤੇ ਮੇਰੀ ਗੱਲ ਸੁਣ, ਮੈਨੂੰ 200 ਕੁ ਰੁਪਈਆ ਹੈਗਾ ਤੇ ਦੇ ਹਾਂ, ਮੇਰਾ ਸਰੀਰ ਨਹੀਂ ਠੀਕ ਤੇ ਮੈਂ ਕਿਹਾ ਮੈਂ ਦਵਾਈ ਲੈ ਆਵਾਂ।
ਕੋਈ ਨਹੀਂ, ਦੇ ਦਿੰਦਾ ਵਾ। ਉਦਾਂ ਤਾਂ ਘਰ ਵੀ ਹੈਗੀ ਆ ਦਵਾਈ ਪੀਣਾ ਪੂਣਾ ਵਾਲੀਆਂ।
ਨਹੀਂ ਨਹੀਂ, ਮੈਂ ਟੀਕਾ ਲਵਾ ਕੇ ਆਉਣਾ, ਮੇਰਾ ਸਰੀਰ ਬਹੁਤ ਦੁਖਣ ਡਿਆ। ਮੈਂ ਰਾਤੀ ਨਾ ਸੇਵਾ ਤੋਂ ਆਣ ਕੇ ਨਹਾ ਲਿਆ, ਸਰੀਰ ਹੀ ਥੱਕਾ, ਹੁਣ ਭੱਜਣ ਟੁੱਟਣ ਡਿਆ ਬੜਾ।
ਅੱਛਾ।
ਤੇ ਮੈਂ ਹੁਣੇ ਹੁਣੇ ਦਵਾਈ ਲਿਆਵਾਂ ਤੇ ਮੰਜੇ ਤੇ ਡੇਪੀ ਤੇ ਫੇਰ ਦੂਣੇ ਲੱਗਣੇ।
ਕੋਈ ਨਹੀਂ, ਮੈਂ ਜਾਵਾਂ ਨਾਲ ਵੀ ਇਕੱਲੇ ਲੈ ਆਓਗੇ?
ਨਹੀਂ, ਮੈਂ ਇਕੱਲੇ ਲੈ ਆਊਂ, ਤੂੰ ਮੈਨੂੰ ਪੈਸੇ ਦੇ ਦੇ ਤੇ ਮੈਂ ਦਵਾਈ ਲਿਆਵਾਂ ਭੱਜ ਕੇ।
ਅੱਛਾ, ਚੱਲ ਦੇ ਦੇਣਾ, ਕੋਈ ਨਹੀਂ।
ਸੈਂ ਸਰੀਰ ਨਾ ਜਿੱਦਾਂ ਮਰੋੜੇ ਜੇ ਖਾਣ ਡਿਆ ਵਾ।
ਰੋਟੀ ਪਾਣੀ ਖਾ ਲਿਆ ਵਾ?
ਆਹੋ, ਰੋਟੀ ਪਾਣੀ ਖਾ ਲਿਆ ਸੀ, ਹੁਣ ਤੇ ਜੀ ਨਹੀਂ ਕਰਨ ਡਿਆ ਜੇ ਖਾਣ ਨੂੰ।
ਠੀਕ ਆ, ਚਲੋ ਕੋਈ ਨਹੀਂ, ਮੈਂ ਦਿੰਦਾ ਪੈਸੇ।
ਆਹੋ, ਦੇ ਪੈਸੇ ਮੈਨੂੰ।
ਕੀ ਕਰੀ ਜਾਨੀ ਰਾਜਿੰਦਰ?
Time pass.
ਉਹ ਟਾਈਮ ਪਾਸ ਵਾਲੇ ਕੰਮ ਹੋਣਗੇ, ਕੰਮ ਤਾਂ ਕੋਈ ਹੈ ਨਹੀਂ।
ਕੀ ਕਰਾਂ?
ਮੀਂਹ ਨੇ ਵਿਹਲਿਆਂ ਕੀਤਾ ਸਾਰਿਆਂ ਨੂੰ।
ਸਹੀ ਗੱਲ ਆ। ਤੇ ਮੈਨੂੰ ਦੱਸੋ ਮੰਮੀ ਕਿੱਥੇ ਗਈ ਆ?
ਮੰਮੀ ਗਈ ਉਹ ਦਵਾਈ ਲੈਣ ਡਾਕਟਰ ਕੋਲ।
ਕੀ ਹੋ ਗਿਆ ਮੰਮੀ ਨੂੰ?
ਆਂਦੀ ਆ ਕਿ ਮੈਂ ਥੱਕ ਗਈ ਆ, ਕੱਲ ਸੇਵਾ ਕਰਦੀ ਤੇ ਮੈਨੂੰ ਲੱਗਦਾ ਬੁਖਾਰ ਹੋ ਗਿਆ।
ਤੇ ਵੀਰ ਮੰਮੀ ਵੀ ਕਿਹੜਾ ਹਟਦੀ ਆ। ਹੁਣ ਮੈਂ ਜੇ ਕਹੀਦਾ ਵਾ ਵੀ ਮੰਮੀ ਨਾ ਜਾਇਆ ਕਰ, ਵੀ ਨਹੀਂ ਇੰਨਾ ਕੰਮ ਹੁੰਦਾ, ਤੇ ਪਰ ਹਟਦੀ ਹੈ ਨਹੀਂ ਆ।
ਹਾਂ,
ਪਹਿਲਾਂ ਸੇਵਾ ਤੋਂ ਆਏ ਆ ਤੇ ਆਣ ਕੇ ਵੀ ਕੰਮ ਲੱਗ ਗਏ, ਤੇ ਫਿਰ ਤੱਤੇ ਤੱਤੇ ਕਰ ਨਹਾ ਲਿਆ ਆ, ਸਵੇਰੇ ਸਵਖਤੇ ਉੱਠ ਕੇ ਫੇਰ ਨਹਾ ਲਿਆ, ਉਹ ਸਰੀਰ ਤੱਤਾ ਠੰਡਾ ਹੋ ਗਿਆ ਵਾ। 20 ਵਾਰੀ ਮੈਂ ਮੰਮੀ ਨੂੰ ਕਿਹਾ ਵੀ ਸਵੇਰੇ ਸਵਖਤੇ ਨਾ ਨਹਾਇਆ ਕਰੋ, ਦਿਨ ਚੜੇ ਨਹਾ ਲਿਆ ਕਰੋ, ਵੀ ਤੁਸੀਂ ਕੀ ਕਰਨਾ ਹੁੰਦਾ ਸਾਰੀ ਦਿਹਾੜੀ।
ਉਹ ਮੰਮੀ ਹੁਣ ਲੱਭਦੀ ਪਿਛਲੀਆਂ ਗੱਲਾਂ, ਪਿੱਛੇ ਮੰਮੀ ਜਵਾਨ ਹੀ, ਹੁਣ ਉਮਰ ਦੇ ਹਿਸਾਬ ਨਾਲ ਰੋਜ਼ ਦੇ ਰੋਜ਼ ਸਰੀਰ ਜਿਹੜਾ ਲਿੱਸਾ ਹੋਣ ਡਿਆ ਵਾ। ਪਰ ਮੰਮੀ ਇਸ ਗੱਲ ਨੂੰ ਮੰਨਦੀ ਨਹੀਂ, ਮੰਮੀ ਆਂਦੀ ਹਜੇ ਮੈਂ ਜਵਾਨ ਹੀ ਆ।
ਹੁਣ ਇਕੱਲੇ ਚਲੇ ਗਏ ਦਵਾਈ ਲੈਣ?
ਮੈਂ ਕਿਹਾ ਮੈਂ ਨਾਲ ਜਾਣਾ, ਮੈਂ ਨਹੀਂ ਜੀ ਮੈਨੂੰ 200 ਰੁਪਏ ਤੇ ਮੈਂ ਕੱਲੀ ਚਲ ਜਾਂਦੀ।
ਫਿਰ ਇਕੱਲੇ ਨੇ ਤੇ ਜਾਣਾ, ਕੋਈ ਸਹੇਲੀ ਭੈਣ ਟੱਕਰ ਜਾਂਦੀ।
ਗੱਲ ਸਿਆਪਾ ਦੇ ਹਾ ਵਾ, 50 ਥਾਈਂ ਘੁੰਮਣੇ ਆ ਤੇ ਫੇਰ ਜਾ ਕੇ ਦਵਾਈ ਲਿਆਉਣੀ ਆ। ਜੇ ਤਿੰਨਾਂ ਘੰਟਿਆਂ ਤੋਂ ਮੰਮੀ ਪਹਿਲਾਂ ਮੁੜ ਜੂ ਫੇਰ ਗੱਲ ਕਰੀ।
ਤੇ ਬਾਕੀ ਵੀ ਮੰਮੀ ਆ ਰਿਸ਼ਤੇ ਦੀ ਗੱਲ ਕਰਨ ਡਈ ਸੀ, ਉਹ ਕਹਿੰਦੇ ਮੰਗ ਮੰਗ ਹੀ ਬੜੀ ਰੱਖੀ ਉਹਨਾਂ ਨੇ ਅੱਗੇ।
ਆਹੋ ਨਹੀਂ ਸਲਾਹ ਬਾਤ ਕਰਨ ਹੁਣ ਵੇਖਦੇ ਆ।
ਵੀਰ ਸਲਾਹ ਬਾਤ ਕੀ ਕਰਨੀ ਆ, ਮੈਂ ਨੀ ਇੱਥੇ ਰਿਸ਼ਤਾ ਰੁਸ਼ਤਾ ਕਰਾਉਣਾ, ਤੁਸੀਂ ਜਵਾਬ ਦੇ ਦਿਓ, ਇੰਨੀ ਮੰਗ ਹੁੰਦੀ ਆ ਪੂਰੀ?
ਕਿਉਂ? ਉਹ ਚੱਲ ਕੁੜੀਏ ਤੂੰ ਸੌਖੀ ਰਵੇਂਗੀ, ਹੋਰ ਸਾਨੂੰ ਕੀ ਚਾਹੀਦਾ।
ਵੀਰ ਮੈਂ ਏਦਾਂ ਵੀ ਸੌਖੀ ਆ। ਅੱਛਾ ਵਿਆਹ ਮੈਂ ਉੱਥੇ ਕਰਾਉਣਾ ਜਿਹੜੇ ਆਪਣੇ ਕੁ ਲੈਵਲ ਦੇ ਬੰਦੇ ਹੋਣ, ਐਡੇ ਉੱਚਿਆਂ ਨਾਲ ਨੀ ਮੱਥੇ ਲੱਗਦੇ। ਅੱਜ ਉਹ ਇੰਨਾ ਕੁਝ ਕਹਿਣ ਡੇ ਆ ਤੇ ਤੁਸੀਂ ਪੂਰਾ ਕਰ ਦੋਗੇ, ਤੇ ਕੱਲ ਨੂੰ ਅਗਲੇ ਨੇ ਮੈਨੂੰ ਤੰਗ ਪਰੇਸ਼ਾਨ ਕੀਤਾ ਤੇ ਅਗਲੇ ਨੇ ਮੂੰਹੋਂ ਚੀਜ਼ਾਂ ਮੰਗੀਆਂ, ਫਿਰ ਕਿੱਥੋਂ ਦੋਗੇ? ਅੱਜ ਤੇ ਪੈਲੀ ਵੇਚ ਦੋਗੇ ਤੇ ਕੱਲ ਨੂੰ ਕੀ ਵੇਚੋਗੇ?
ਉਹ ਚੱਲ ਤੂੰ ਨਾ ਇਸ ਗੱਲ ਦੀ ਟੈਨਸ਼ਨ ਲੈ, ਮੈਂ ਆਪੇ ਵੇਖ ਲੂੰਗਾ, ਕੋਈ ਨਾ ਕੋਈ ਕਰੂੰਗਾ ਨਾ ਹੀਲਾ ਵਸੀਲਾ।
ਨਹੀਂ ਨਹੀਂ ਵੀਰ, ਹੀਲੇ ਵਸੀਲੇ ਕਰਨ ਦੀ ਕੋਈ ਲੋੜ ਨਹੀਂ। ਨਾਲੇ ਮੈਂ ਐਡਾ ਸ਼ਾਨਦਾਰ ਵਿਆਹ ਨਹੀਂ ਕਰਾਉਣਾ, ਮੈਂ ਵਿਆਹ ਕਰਾਉਣਾ ਸਿੰਪਲ ਜਿਹਾ ਸੋਬਰ ਜਿਹਾ। ਮੈਂ ਤੁਹਾਡੇ ਸਿਰ ਕੋਈ ਕਰਜ਼ਾ ਨਹੀਂ ਚੜਾ ਕੇ ਜਾਣਾ, ਇਹ ਕੋਈ ਤੁਹਾਨੂੰ ਅਹਿਸਾਨ ਵਾ? ਕੱਲ ਨੂੰ ਆ ਮੇਰੇ ਭਤੀਜੇ ਭਤੀਜੀਆਂ ਹੋਣਗੇ ਤੇ ਅਗਲੇ ਕਹਿਣਗੇ ਭੂਆ ਸਾਡੀ ਸਾਡੇ ਡੈਡੀ ਦਾ ਸਭ ਕੁਝ ਵਕਾ ਵਕੂ ਕੇ ਤੇ ਆਪ ਉਹ ਗਈ ਆ।
ਉਹ ਚੱਲ ਕੋਈ ਨਹੀਂ, ਜਿੱਦਾਂ ਤੂੰ ਕਹੇਂਗੀ ਕਰ ਲਾਂਗੇ। ਤੇ ਮੈਂ ਤੇ ਤੈਨੂੰ ਪੁੱਛਣ ਆਇਆ ਸੀ ਕਿ ਮੈਂ ਤੇ ਭਾਬੀ ਤੇਰੀ ਚੱਲੇ ਆ ਸ਼ਹਿਰ ਨੂੰ, ਕੋ ਮੰਗਾਉਣਾ ਵਾ
ਨਹੀਂ ਨਹੀਂ, ਮੰਗਾਉਣਾ ਤੇ ਕੁਛ ਨਹੀਂ ਆ।
ਖਾਣ ਪੀਣ ਨੂੰ, ਕੋਈ ਗੋਲ ਗੱਪੇ ਚਾਟ ਚੂਟ?
ਖਾਣ ਪੀਣ ਨੂੰ ਲੈ ਆਇਓ ਜੋ ਤੁਹਾਡਾ ਜੀ ਕਰੂਗਾ, ਜੋ ਭਾਬੀ ਖਾ ਗਿਆ ਉਹ ਮੇਰੇ ਲਈ ਲੈ ਆਇਓ।
ਚੱਲ ਠੀਕ ਆ, ਉਹਨੂੰ ਵੀ ਪੁੱਛਦਾ, ਉਹ ਵੀ ਕੀ ਕਹਿੰਦੀ, ਅੱਗੇ ਰੱਖਣ ਦੀ ਮੈਂ ਜਾਣਾ ਵਾ, ਮੈਂ ਪੁੱਛ ਲੈਣਾ ਉਹਨੂੰ ਵੀ।
ਜਾਓ ਪੁੱਛ ਲਓ।
ਨਿਬੜਿਆ ਨਹੀਂ ਕੰਮ ਅਜੇ?
ਕੰਮ ਨਿਬੜਿਆ ਹੀ ਹੈਗੇ, ਉਦਾਂ ਜਦੋਂ ਵਿਹਲੇ ਹੋਏ ਬੰਦਾ ਤਾਂ ਡਸਟਿੰਗ ਕਰ ਲਈਦੀ ਆ। ਇਹਦਾ ਕੀ ਮਤਲਬ ਹੋਇਆ ਨਿਬੜਿਆ ਨਹੀਂ ਅਜੇ?
ਡਸਟਿੰਗ ਤੇ ਮੈਂ ਆਪੇ ਰੱਖਣੀ ਸ਼ਹਿਰ ਜਾਣਾ, ਮੈਂ ਜਾਣਾ ਤੇ ਫਿਰ ਚੱਲ ਬਾਅਦ ਚ ਮੈਂ ਵੀ ਮੁੜ ਕੇ ਸ਼ਾਮ ਨੂੰ ਪੱਠਿਆਂ ਦਾ ਟਾਈਮ ਹੋ ਜਾਣਾ ਮੇਰਾ ਵੀ।
ਕੋਈ ਨਹੀਂ, ਚੱਲ ਜਾਂਦੇ ਆ। ਤੁਸੀਂ ਹੁਣ ਕੀ ਫੈਸਲਾ ਲਿਆ, ਤੁਸੀਂ ਆਪਣੀ ਦੱਸੋ।
ਫੈਸਲਾ ਕਾਹਦਾ ਲੈਣਾ ਵਾ? ਸ਼ਹਿਰ ਚੱਲਿਆ ਤੇਰੇ ਨਾਲ, ਹੋਰ ਮੈਂ ਫੈਸਲਾ ਕਾਹਦਾ ਲੈਣਾ?
ਉਹ ਸ਼ਹਿਰ ਜਾਣ ਦਾ ਫੈਸਲਾ ਦੀ ਗੱਲ ਨਹੀਂ ਮੈਂ ਕਰਨ ਡਈ।
ਹਾਂ,
ਉਹ ਨਾ ਹੋਵੇ ਮੈਂ ਤੁਹਾਨੂੰ ਮਨਾ ਕਰਦੀ ਰਵਾਂ ਤੇ ਤੁਸੀਂ ਬਾਹਰੋਂ ਬਾਹਰ ਕੰਮ ਨਿਬੇੜ ਦੋ ਪੈਲੀ ਦਾ।
ਅੱਛਾ, ਉਹ ਰਾਜਵਿੰਦਰ ਵੀ ਆਖਣ ਦਿਆਂ ਦੀ ਵੀ ਨਹੀਂ ਕਰਨਾ ਰਿਸ਼ਤਾ ਅਸੀਂ, ਪੈਲੀ ਨਹੀਂ ਵੇਚਣੀ ਅਸੀਂ।
ਤੁਹਾਡੇ ਨਾਲੋਂ ਤੇ ਫਿਰ ਤੁਹਾਡੀ ਭੈਣ ਹੀ ਸਿਆਣੀ ਆ, ਉਹਨੂੰ ਪਤਾ ਵਾ। ਨਹੀਂ ਤਾਂ ਇਦਾਂ ਵੀ ਕਹਿ ਸਕਦੀ ਵੀ ਪੈਲੀ ਵੇਚ ਕੇ ਮੇਰਾ ਵਿਆਹ ਕਰਦਾ, ਮੈਂ ਤੇ ਸੌਖੀ ਰਵਾਂ। ਪਰ ਤੁਹਾਡੇ ਨਾਲੋਂ ਤੇ ਉਹ ਸਿਆਣੀ ਨਿਕਲੀ ਵੀ ਕੱਲ ਨੂੰ ਉਹਨੂੰ ਪਤਾ ਵੀ ਮੈਂ ਕਿੱਦਾਂ ਮਿਲਣਾ ਵਰਤਣਾ ਇਹਨਾਂ ਦੇ ਨਾਲ।
ਨਹੀਂ, ਤੂੰ ਤੇ ਹੌਲੀ ਨੇ ਕਹਿਤਾ, ਉਹ ਸਿਆਣੀ ਆ ਤੇ ਭਰਾ ਦੇ ਵੀ ਕੋਈ ਫਰਜ਼ ਹੁੰਦੇ ਆ। ਹੁਣ ਜੇ ਸਾਡੀ ਗਰੀਬੀ ਦਾ ਵੇ ਲੰਘ ਤੇ ਅਸੀਂ ਸੁੱਖਣਾ ਕਿ ਸਾਡੀ ਭੈਣ ਦੀ ਵੀ ਸਾਡੀ ਗਰੀਬੀ ਦਾ ਵੇ ਲੰਘ ਜੇ।
ਤੇ ਸੁਖਣਾ ਹੀ ਪੈਲੀ ਵੇਚ ਕੇ ਫੇਰ ਹੀ ਉਹਨਾਂ ਦੀਆਂ ਅਮੀਰੀਆਂ ਪੂਰੀਆਂ ਕਰਨੀਆਂ ਵਾ। ਆਹ ਤੇ ਅਜੀਬ ਹੀ ਗੱਲ ਆ ਤੁਹਾਡੀ। ਅਹੇ ਅਸੀਂ ਗਰੀਬੀ ਚ ਕੱਢ ਲਈ ਆ ਤੇ ਗਰੀਬੀ ਚ ਕੱਢ ਲਈ ਤੇ ਫੇਰ ਕੀ ਹੋ ਗਿਆ? ਸਾਰੀ ਦੀ ਕਿਸਮਤ ਇੱਕੋ ਜਿਹੀ ਨਹੀਂ ਹੁੰਦੀ। ਕਿਸੇ ਵੇਲੇ ਮਾੜਾ ਮੋਟਾ ਵੀ ਘਰ ਲੱਭਦੀ ਹੈ ਤੇ ਜਾਂਦਾ ਅਗਲੇ ਦਾ ਤਗੜਾ ਘਰ ਵੀ ਹੋ ਜਾਂਦਾ, ਆਪਣੀ ਆਪਣੀ ਕਿਸਮਤ ਹੁੰਦੀ ਆ।
ਉਹ ਚੰਗਾ ਬਾਬਾ, ਹੋਈ ਗੱਲ ਨਿਬੜੀ, ਜੋ ਕਹਿਤਾ ਨਹੀਂ ਕਰਦੇ ਫੇਰ ਕਰੀ ਘੜੀ ਪਿੱਛੋਂ ਉਹ ਗੱਲਾਂ ਕਰੀ ਜਾਂਦੀ।
ਤੇ ਮੈਂ ਇਹੋ ਗੱਲ ਕਹਿਣ ਡਈ ਆ, ਮੈਂ ਉਹ ਨਾ ਹੋਵੇ ਵੀ ਮੈਨੂੰ ਤੁਸੀਂ ਪੁੱਛੋ ਕਿਸੇ ਨਾ, ਮੈਨੂੰ ਤੇ ਐਵੇਂ ਸਮਝਿਆ ਹੋਵੇ ਤੇ ਬਾਹਰ ਤੁਸੀਂ ਕੰਮ ਕਰ ਦੋ ਪੈਲੀ ਦਾ।
ਉਹ ਬਾਬਾ, ਤੈਨੂੰ ਪੁੱਛ ਕੇ ਕਰਾਂਗੇ ਜੋ ਵੀ ਕਰਾਂਗੇ।
ਆਹ ਵੀ ਸਾਡੀ ਜੀ ਏਜੰਟ ਨੇ ਮੁੜ ਕੇ ਡੰਡੇ ਵਜਾਉਣੇ ਆ।
ਤੂੰ ਤੇ ਉਦਾਂ ਨਹੀਂ ਬਖਸ਼ਦੀ, ਜੇ ਤੇਰੇ ਤੋਂ ਪੁੱਛੇ ਬਗੈਰ ਕੋਈ ਕੰਮ ਕਰਨਾ ਤੂੰ ਬਖਸ਼ਣਾ ਵਾ। ਹੁਣ ਇਹ ਦੱਸ ਦੇ ਸ਼ਹਿਰੋਂ ਲਿਆਉਣਾ ਕੀ ਆ?
ਕੋਹ ਵੀ ਨਹੀਂ ਲਿਆਉਣਾ, ਲਿਆਉਣਾ ਕੀ ਆ?
ਤੇ ਫਿਰ ਐਵੇਂ ਜਾਣਾ ਫੇਰਾ ਮਾਰਨ।
ਤੇ ਓਦਾਂ ਨਹੀਂ ਬੰਦਾ ਘੁੰਮਣ ਫਿਰ ਨਹੀਂ ਜਾ ਸਕਦਾ?
ਚਲੋ ਠੀਕ ਆ ਜੀ, ਹੋ ਜਾਓ ਤਿਆਰ ਫਿਰ ਤੇ ਮੈਂ ਵੀ ਨਹਾ ਧੋ ਲਵਾਂ।
ਉੱਥੇ ਜੂਸ ਦੀ ਦੁਕਾਨ ਲੱਗੀ ਹੁੰਦੀ ਆ, ਕੋਈ ਸ਼ੇਕ ਪੀ ਲੇ, ਕੋਈ ਗੋਲ ਗੱਪੇ ਖਾ ਲੇ, ਉਹਦਾ ਬੰਦੇ ਦਾ ਮਨ ਹੋਰ ਥੇ ਪੈ ਜਾਂਦਾ। ਸਾਰੀ ਜਿਹੜੀ ਅੰਦਰ ਬਹਿ ਬਹਿ ਕੇ ਵੀ ਬੰਦਾ ਅੱਕ ਜਾਂਦਾ ਇੱਕੋ ਚੀਜ਼ਾਂ ਵੇਖ ਵੇਖ ਕੇ। ਉਹ ਬਾਹਰ ਕਿਤੇ ਹਰਿਆਲੀ ਬੰਦਾ ਵੇਖ ਆਵੇ, ਕਿੰਨਾ ਫਰਕ ਪੈਂਦਾ ਵਾ, ਮਨ ਹੋਰ ਥੇ ਪੈ ਜਾਂਦਾ। ਨਾਲੇ ਐਵੇਂ ਅੰਦਰ ਵੜ ਕੇ ਤੇ ਕੋਈ ਗੱਲ ਨਹੀਂ ਆ, ਤੁਸੀਂ ਲੜਨਾ ਹੀ ਆ ਨਾਲੇ।
ਉਹ ਚੱਲ ਇਦਾਂ ਕਰਦੇ ਆ, ਨਾ ਇੱਥੇ ਬਹਿੰਦੇ ਆ ਤੇ ਨਾ ਸ਼ਹਿਰ ਜਾਂਦੇ ਆ, ਤੇਰੇ ਪੇਕਿਆਂ ਤੋਂ ਗੇੜਾ ਲਾ ਆਉਂਦੇ ਆ।
ਕਿਉਂ ਨਾ ਸੱਦਿਆ ਤੁਹਾਨੂੰ?
ਲੈ ਤੇ ਸੱਦੂਗਾ ਫੇਰ ਹੀ ਕੋਈ ਜਾਈਦਾ, ਨਾਲੇ ਚੰਗਾ ਚੋਖਾ ਖਾਵਾਂਗੇ।
ਤੇ ਕੋਈ ਨੀ। ਆਹੋ, ਹੁਣ ਅੱਧਾ ਦਿਨ ਲੰਘ ਗਿਆ ਤੇ ਹੁਣ ਉਧਰ ਨੂੰ ਤੁਰ ਪੋ। ਕੋਈ ਨੀ, ਚੱਲ ਜਾਂਗੇ ਸਵੇਰੇ। ਇੱਥੇ ਤੇ ਮੈਂ ਹਰਚੋਲ ਤਾਂ ਕਹਿਣ ਡਈ ਸੀ, ਮੈਂ ਕਿਹਾ ਇੱਥੇ ਤਾਂ 2 ਘੰਟੇ ਘੰਟੇ ਚ ਮੁੜ ਆਉਣਾ ਵਾ, ਤੇ ਪੇਕਿਆਂ ਗਿਆਂ ਨੂੰ ਕਦੋਂ ਮੁੜਨਾ ਆਪਾਂ?
ਚੱਲ ਠੀਕ ਆ ਫਿਰ, ਹੋ ਜਾ ਤਿਆਰ ਤੇ ਮੈਂ ਵੀ ਨਹਾ ਧੋ ਲਵਾਂ ਫਿਰ।
ਮੈਂ ਤਿਆਰ ਹੀ ਆ।
ਚੱਲ ਮੈਨੂੰ ਨਹਾ ਲੈਂਦੇ ਫਿਰ।
ਮੈਂ ਕਿਹੜੇ ਇੱਥੇ ਟਿੱਕੇ ਲਾਉਣੇ ਆ। ਕੋਈ ਨਵੀਂ ਗੱਲ ਸੁਣ ਲਓ ਜਦੋਂ ਵੀ ਇਹਨਾਂ ਕੋ, ਜਦੋਂ ਸ਼ਹਿਰ ਜਾਣ ਦਾ ਨਾਂ ਲੈ ਦੋ ਨਾ, ਹੋ ਗਈ ਤਿਆਰ, ਹੋ ਗਿਆ ਕੰਮ, ਇਤਨਾ ਕਰ ਕਰਕੇ ਮੂਡ ਖਰਾਬ ਕਰ ਦੇਣਾ ਹੁੰਦਾ ਵਾ।
ਲੈ ਨੀ ਆਹ ਦਵਾਈ ਦੇਤੀ ਓ।
ਨਾ ਚੁੱਕ ਕੇ ਬੜੇ ਔਖੇ ਹੋ ਕੇ ਮਾਰੀ ਆ ਤੇ ਲੈਣ ਕਿਉਂ ਗਏ ਸੀ?
ਤੇ ਕੀ ਕਰਾਂ, ਮੈਂ ਕਿਹਾ ਚੱਲ ਚੰਗੀ ਦਵਾਈ ਦਊਗਾ। ਆ ਰੁਪਈਆ 100 ਨਖੱਤੇ ਨੇ ਲੈ ਲਿਆ ਈ ਓ। ਆ ਗੋਲੀਆਂ ਜਿਹੀਆਂ ਦੋ ਚਾਰ ਖੁਰਾਕਾਂ ਬੰਨ ਕੇ ਮੱਥੇ ਮਾਰੀਆਂ, ਟੀਕਾ ਲਾਤਾ, 100 ਰੁਪਈਆ ਝੱਟ ਲੈ ਲਿਆ।
ਤੇ ਹੋਇਆ ਕੀ?
ਕਹਿੰਦਾ ਨਾ ਬੁਖਾਰ ਵਾ ਨਾ ਬੀਪੀ ਵਧਿਆ ਵਾ, ਪਤਾ ਨੀ ਕੀ ਆਂਦਾ, ਓਦਾਂ ਹੀ ਸਰੀਰ ਥੱਕਾ ਵਾ।
ਤੇ ਫਿਰ ਦਵਾਈ ਹਵਾ 'ਚ ਹੀ ਦੇ ਛੜੀ ਆ।
ਸਵਾਹ ਡਾਕਟਰਾਂ ਨੂੰ ਪਿੰਡ ਦਿਆਂ ਨੂੰ ਪਤਾ ਵਾ। ਮੈਂ ਤਾਂ ਸੋਚਿਆ ਚੱਲ ਚੰਗੀ ਦਵਾਈ ਦਊਗਾ, ਜਿਹੜੇ ਮੋਰਾਂ ਮਾਰਾਂ ਨੂੰ ਖਿੱਚ ਪਈ ਹਟ ਜੂਗੀ, ਪਰ ਉਹਨੇ ਆ ਗੋਲੀ ਜੀ ਰੇੜ ਦਿੱਤੀ ਆ।
ਮੰਮੀ ਇਹ ਗੱਲ ਕਵਾਂ?
ਹਾਂ।
ਮੋਰਾਂ ਨੂੰ ਖਿੱਚ ਪੈਣੋਂ ਹਟ ਜਾਣੀ, ਉਹ ਘੜੀ ਕੁ ਬੀਬੀ ਕੋਲ ਆਇਓ ਨਹੀਂ ਜਾ ਕੇ ਉਹ ਵਾਲੀ ਕੋ ਵੇਖਿਓ ਹਾਂ, ਜਦੋਂ ਢਿੱਡ ਦੀ ਪੜਾਅ ਕੱਲ ਦੀ ਜਮਾ ਹੋਈ ਹੋਣੀ ਆ ਤੇ ਨਿਕਲ ਗਈ ਤੇ ਆਪੇ ਪੀੜਾਂ ਪੂੜਾਂ ਹਟ ਜਾਣੀਆਂ ਵਾ।
ਚੱਲ ਜਾਵੇ।
ਜਾਓ।
ਚੱਲ ਚੱਲ ਜਾਨੀ ਫਿਰ ਜੇ ਤੂੰ ਆਨੀ ਆ, ਨਾਲੇ ਮੇਰੀ ਵੀ ਘੜੀ ਟਾਈਮ ਪਾਸ ਹੋ ਜਾਊਗਾ, ਮੇਰਾ ਵੀ ਜੀਣ ਲੱਗਦਾ ਘਰ।
ਆਹੋ।
ਉਹ ਕਿੱਥੇ ਗਈ ਜੋੜੀ?
ਉਹ ਤਾਂ ਸ਼ਹਿਰ ਨੂੰ ਗਏ ਆ।
ਉਹ ਕਰਨ ਗਏ ਸ਼ਹਿਰ? ਉਹਨਾਂ ਨੂੰ ਕੀ ਕੰਮ ਪੈ ਗਿਆ ਹੁਣ ਸ਼ਹਿਰ?
ਪਤਾ ਨਹੀਂ, ਭਾਬੀ ਕਹਿਣ ਡਈ ਸੀ, ਮੈਂ ਸ਼ਹਿਰ ਜਾਣਾ, ਪੀਣਾ ਕੋਈ ਜੂਸ ਜਾਸ ਖਾ ਪੀ ਕੇ ਆ ਜਾਣਗੇ, ਕੋਈ ਚੀਜ਼ ਲੈ ਆਉਣਗੇ, ਹੋਰ ਕੀ ਕਰਨਾ ਵਾ।
ਅੱਛਾ, ਆਪ ਜੂਸ ਲੈਣ ਪੀ ਆਉਣਗੇ ਤੇ ਮੈਂ ਭਿੰਡੀਆਂ ਲੋ ਕਿਹਾ ਤੇ ਕਹਿੰਦੀ ਉਹ ਹੁਣ ਮੰਮੀ ਭਿੰਡੀਆਂ ਬਾਹਰੋਂ ਲਿਆਉਣੀਆਂ ਮੁੱਲ।
ਮੰਮੀ ਉਹ ਕੱਲ ਦੀ ਗੱਲ ਹੀ, ਕਿੱਥੇ ਗਵਾਚੀ ਫੇਂਡੀ ਆ?
ਭਾਵੇਂ ਕੱਲ ਦੀ ਗੱਲ ਹੀ ਤੇ ਪੁੱਤ ਕਹਿੰਦੀ ਤੇ ਸੀ ਨਾ ਮੈਨੂੰ ਵੀ ਤੂੰ ਭਿੰਡੀਆਂ ਗੱਲ ਲੈ ਆਉਂਦੀ, ਇਹ ਮੁੱਲ ਲਿਆਉਣੀਆਂ ਪੈਣੀਆਂ ਮਹਿੰਗੀਆਂ, ਤੇ ਘਰੋਂ ਮਸਰਾਂ ਦੀ ਦਾਲ ਧਰ ਕੇ ਤੇ ਗੁਜ਼ਾਰਾ ਕਰ ਲਾਂਗੇ। ਮੰਮੀ ਪੈਸੇ ਨਾ ਖਰਚਣੇ ਪੈਣਗੇ, ਤੂੰ ਕੀ ਦੋ ਕੁ ਭਿੰਡੀਆਂ ਲੈ ਆਉਂਦੀ ਤੇ ਮੁੜ ਕੇ ਮੁੱਲ ਲਿਆਉਣੀ ਪੈਂਦੀ ਚੀਜ਼। ਘਰ ਦੀ ਜਿਹੜੀ ਚੀਜ਼ ਘਰ ਪਈ ਹੁੰਦੀ ਉਹ ਧਰਿਆ ਕਰ। ਤੇ ਆਹ ਹੁਣ ਜਿਹੜੇ ਸ਼ੇਕ ਪੀਣੇ ਆ, ਗੋਲ ਗੱਪੇ ਖਾਣੇ, ਇਹ ਮੁਫਤ ਆਉਣੇ, ਕਾਗਜ਼ ਦੇ ਕੇ ਆਉਣੇ ਇਹਨਾਂ ਨੇ।
ਅਗਲੇ ਆਪਣੇ ਸਰੀਰ ਦਾ ਧਿਆਨ ਰੱਖਦੇ ਆ, ਜੂਸ ਜਾਸ ਪੀਣਗੇ ਤੇ ਫੇਰ ਹੀ ਕਾਇਮ ਰਹਿਣਗੇ।
ਲੈ ਉਹਨਾਂ ਦਾ ਸਰੀਰ ਸਰੀਰ ਵਾ, ਸਾਡਾ ਕੁਛ ਨਹੀਂ। ਅਸੀਂ ਓਦਾਂ ਹੀ ਕੁੱਤੇ ਵਾਂਗੂ ਮਰਦੇ ਰਹੀਏ ਹੈਂ, ਸਾਡਾ ਨੀ ਜੀ ਕਰਦਾ ਕੁਛ ਖਾਣ ਨੂੰ, ਉਹਨਾਂ ਦਾ ਜ਼ਿਆਦਾ ਕਰਦਾ ਵਾ।
ਤੇ ਮਾਤਾ ਤੂੰ ਵੀ ਖਾ ਪੀ ਲਿਆ ਕਰ ਹਾਂ। ਤੈਨੂੰ ਤਾਂ ਮਾੜਾ ਜਿਹਾ ਕੁਛ ਨਾਲ ਤੂੰ ਡਾਕਟਰ ਵੱਲ ਭੱਜਦੀ ਆ। ਬੰਦਾ ਉਹੀ ਕਵੇ ਕੋਈ ਚੱਜ ਦੀ ਤਾਕਤ ਵਾਲੀ ਚੀਜ਼ ਲਿਆ ਕੇ ਦੋ ਤੇ ਮੈਂ ਖਾਣੀ ਪੀਣੀ ਆ।
ਨਹੀਂ ਰਾਜਵਿੰਦਰ ਪੁੱਤ, ਜੇ ਮੇਰਾ ਸਰੀਰ ਚੱਲਦਾ ਫਿਰਦਾ ਰਹੂਗਾ ਤੇ ਮੈਂ ਕੰਮ ਧੰਦਾ ਕਰਦੀ, ਆਪਣੇ ਕਰੀ ਪੈਰੀ ਤੁਰੀ ਫਿਰਦੀ। ਜੇ ਮੈਂ ਮੰਜੇ ਤੇ ਡਿੱਗ ਪਈ ਨਾ ਤੇ ਇਹਨੇ ਤੇ ਮੈਨੂੰ ਪਾਣੀ ਨੀ ਪੁੱਛਣਾ ਜਿੱਦਾਂ ਦੀ ਹੈਗੀ ਆ। ਤੈਨੂੰ ਲੱਗਦੀ ਵੀ ਚੰਗੀ, ਮੈਨੂੰ ਪਤਾ ਜਿੱਦਾਂ ਖੜੂਸ ਮਾਰਦੀ ਵਿੱਚ ਹੀ।
ਉਹ ਚੱਲ ਮੰਮੀ ਕੋਈ ਨਹੀਂ, ਘੜੂਸਾ ਮਾਰਨ ਨੂੰ ਤੁਸੀਂ ਕਿਹੜਾ ਕੋਈ ਕਸਰ ਛੱਡਦੇ ਆ, ਤੁਸੀਂ ਵੀ ਬਰਾਬਰ ਹੀ ਛੱਡਦੇ ਆ।
ਲੈ ਤੂੰ ਫੇਰ ਉਹਦੇ ਬਹਿਣੀ ਬਹਿ ਗਈ ਜਾਪਦੀ ਮੇਰੇ ਮਗਰੋਂ, ਕਰ ਲਈ ਜਾਪਦੇ ਨਾ ਗਿੱਟ ਮਿੱਟ ਕਰਨਾ ਕੋਈ ਨਾ ਕੋਈ।
ਮੰਮੀ ਮੈਂ ਗੇਟਮੇਟ ਕਿਉਂ ਕਰਨੀ ਆ? ਕੀ ਗੱਲ ਆ? ਹੁਣ ਪੁੱਛਦੀ ਦੱਸਦੀ ਤੇ ਹੈਗੀ ਆ, ਹੋਰ ਤੁਹਾਨੂੰ ਕਿੱਦਾਂ ਪੁੱਛੇ ਦੱਸੇ? ਅੱਜ ਇਹਨਾਂ ਦੇ ਘਰ ਜਾਂਦੇ ਆ, ਵੇਖਿਆ ਉਦਣ ਆਈ ਸੀ ਮਾਤਾ, ਕਿੱਦਾਂ ਅਗਲੀ ਆਪਣੀ ਨੂੰਹ ਦੀਆਂ ਗੱਲਾਂ ਕਰਨ ਡਈ ਸੀ।
ਚੁੱਪ ਕਰ, ਉਹ ਇਹਦੇ ਸਾਹਮਣੇ ਨਾ ਗੱਲ ਕਰੀ।
ਮੈਨੂੰ ਤੇ ਉਦਣ ਦਾ ਹੀ ਤੁਹਾਡੇ ਤੇ ਬੜਾ ਗੁੱਸਾ ਚੜ੍ਹਨ ਡਿਆ ਸੀ, ਜਦੋਂ ਤੁਸੀਂ ਵੀ ਲੱਗੇ ਸੀ ਭਾਬੀ ਦੀਆਂ ਬਕਤੋਈਆਂ ਕਰਨ, ਚੰਗੇ ਲੱਗੀ ਤਾਂ ਅਗਲੀ ਨੇ ਇੱਥੇ ਗੱਲ ਸੁਣੀ ਹੋਣੀ ਆ, ਉਹ ਦਹਾਂ ਘਰਾਂ 'ਚ ਦੱਸੀ ਹੋਣੀ ਜਾ ਕੇ।
ਮੇਰੀ ਚੰਗਾ ਸਗੋਂ ਦੱਸੀ ਆ ਤੇ ਇਹਨੂੰ ਕਿੱਦਾਂ ਪਤਾ ਲੱਗੂਗਾ? ਇਹਨੂੰ ਮੈਂ ਉਦਣ ਖੜਿਆ ਸੀ ਤੇ ਇਹਦੀ ਘੱਟ ਸੇਵਾ ਕੀਤੀ ਜਦੋਂ ਮੁੰਡਾ ਵੇਖਣ ਗਏ ਹਾਂ। ਹੈਂ, ਇਹਨੂੰ ਕਿਹੜਾ ਪਤਾ ਨਹੀਂਗਾ ਵੀ ਕਿੱਦਾਂ ਉਹ ਦੌੜਾਂ ਲਾ ਲਾ ਕੇ ਕੰਮ ਕਰਦੀਆਂ ਸੀ। ਅੱਗੋਂ ਪਿੱਛੋਂ ਜੋ ਮਰਜ਼ੀ ਕਰੇ, ਕਿਸੇ ਦੇ ਹੁੰਦਿਆਂ ਬੰਦਾ ਨਾ ਮਹਿਸੂਸ ਹੋਣ ਦੇਵੇ ਵੀ ਅਸੀਂ ਘਰ ਕਿੱਦਾਂ ਰਹਿੰਦੇ ਕਿੱਦਾਂ ਨਹੀਂ।
ਤੇ ਉਹ ਕਿਹੜਾ ਮਹਿਸੂਸ ਹੋਣ ਦਿੰਦੀ ਮੰਮੀ? ਆ ਭਾਬੀ ਦਾ ਵੀ ਕਿਤੇ ਨਾ ਕਰ ਲਿਆ ਕਰ, ਕਿਉਂ ਲੋਕਾਂ ਦੀਆਂ ਨੋਹਾਂ ਦੇ ਗੁਣ ਗਾਉਂਦੀ ਰਹਿੰਦੀ ਆ?
ਕਿਉਂ ਨੀ? ਚੰਗਾ ਭੈਣੇ, ਗਲਤੀ ਹੋ ਗਈ, ਤੇਰੀ ਭਾਬੀ ਨੂੰ ਕੁਛ ਕਹਿ ਲਿਆ। ਹੁਣ ਤੈਨੂੰ ਮਾਰ ਗਈ ਨੀ ਫੂਕ ਵੀ ਤੇਰੇ ਵਾਸਤੇ ਕੋ ਨਾ ਕੋ ਲੈ ਆਉਂਗੀ, ਤਾਂ ਤੂੰ ਗੱਲਾਂ ਕਰਦੀ। ਪੀ ਲਈ ਜੂਸ ਸੇਕ ਜਿਹੜਾ ਲਿਆਉਣਾ ਨਾ, ਪੀ ਲਈ, ਮਗਰੇ ਗੋਲ ਗੱਪੇ ਖਾ ਲਈ।
ਉਹ ਮਾਤਾ ਬਹਿ ਜਾ, ਅੱਛਾ ਤੇ ਪਾਣੀ ਲਿਆਉਣੀ ਤੇ ਦਵਾਈ ਖਾ ਲਾ ਜਿਹੜੀ ਲਿਆਈ ਆ ਹੁਣ।
ਆ ਮੇਰੀ ਧੀ ਵੀ ਆ ਪਤਾ ਨਹੀਂ ਕਿੱਦਾਂ ਦੀ, ਜਿਹੜਾ ਕੋ ਉਹਦੇ ਵੱਲ ਦੀ ਕਦੀ ਗੱਲ ਕਰ ਲੱਗ ਪੈਂਦੀ, ਕਦੀ ਮੇਰੇ ਵੱਲ ਦੀ ਹੋ ਜਾਂਦੀ। ਇਹਦਾ ਤਾਂ ਕੱਖ ਪਤਾ ਨਹੀਂ ਲੱਗਦਾ ਕੁੜੀ ਦਾ।